ਸ਼ੰਭੂ ਪੂਰੇ ਪੰਜਾਬ ਦੀਆਂ ਨਿਗਾਹਾਂ ਬਣੀਆਂ ਹੋਈਆਂ ਨੇ ਤੇ ਨਿਗਾਹਾਂ ਵਕੀਲਾਂ ਦੀਆਂ ਵੀ ਪਹੁੰਚ ਗਈਆਂ। ਸਾਡੇ ਨਾਲ ਵਕੀਲ ਭਾਈਚਾਰੇ ਚੋਂ ਨੇ। ਬਾਈ, ਤੁਸੀਂ ਕਾਨੂੰਨ ਦੇ ਰਾਖੇ ਹੋ, ਜਿੱਥੇ ਕਾਨੂੰਨ ਦੇ ਧੱਜੀਆਂ ਉੱਡਦੀਆਂ ਨਿਗਾਹ ਬਣਾ ਕੇ ਰੱਖਦੇ ਹੋ। ਅੰਦੋਲਨ ਦੇ ਵਿੱਚ ਹੁਣ ਤੱਕ ਜੋ ਤਸਵੀਰਾਂ ਦੇਖਿਆ ਜਾਂ ਮੌਕਾ ਦੇਖ ਕੇ ਆਏ ਹੋ, ਕਿੱਥੇ ਕਿੱਥੇ ਕਾਨੂੰਨ ਜਿਹੜਾ ਕਾਨੂੰਨ ਦੇ ਧੱਜੀਆਂ ਉੱਡੀਆਂ ਨੇ?
ਸਤਿ ਸ਼੍ਰੀ ਅਕਾਲ ਜੀ, ਮੈਂ advocate Harveer Singh Atwal, district court Patiala 'ਚ ਮੈਂ ਪ੍ਰੈਕਟਿਸ ਕਰਦਾ ਬਤੌਰ ਐਡਵੋਕੇਟ। ਦੇਖੋ ਸਰ, ਅਸੀਂ ਪਹਿਲਾਂ ਕਿਸਾਨ ਪਰਿਵਾਰਾਂ ਨੂੰ ਬਿਲੋਂਗ ਕਰਦੇ ਹਾਂ, ਬਾਅਦ 'ਚ ਅਸੀਂ ਵਕੀਲ ਹਾਂ, ਤੇ ਸਾਡਾ ਜ਼ਮੀਰ ਨਹੀਂ ਮੰਨਿਆ ਵੀ ਅਸੀਂ ਟੀਵੀਆਂ, ਫੋਟੋਜ਼ ਜਾਂ ਫੋਨ ਤੇ ਦੇਖ ਕੇ ਹਨਾ ਵੀ ਉੱਥੇ ਬੈਠ ਜਾਈਏ, ਸਾਨੂੰ ਆਉਣਾ ਪਿਆ, ਮਜਬੂਰ ਹੋਏ। ਧੱਜੀਆਂ ਦੀ ਗੱਲ ਜੇ ਡਾਈਏ ਦੇਖੀਏ ਜੀ ਤਾਂ ਧੱਜੀਆਂ ਉੜੀਆਂ ਹੋਈਆਂ ਵਾਕਈ। ਮਾਣਯੋਗ ਹਾਈ ਕੋਰਟ ਨੇ ਵੀ ਇੰਟਰਵੀਨ ਕੀਤਾ, ਉਹਨਾਂ ਨੇ ਵੀ ਜਿਹੜਾ ਰਵੱਈਆ ਖੱਟੜ ਸਰਕਾਰ ਨੇ ਅਪਣਾਇਆ ਉਹਨੂੰ ਅਨਕਨਸਟੀਟਿਊਸ਼ਨਲ ਕਿਹਾ ਗਿਆ। ਸਾਡੀ ਡੈਮੋਕ੍ਰੇਸੀ ਆ ਸਰ, ਠੀਕ ਹੈ ਜੀ, ਇੱਥੇ ਕੋਈ ਵੀ ਸਰਕਾਰ ਆਉਂਦੀ ਆ ਲੋਕਾਂ ਰਾਹੀਂ ਚੁਣੀ ਜਾਂਦੀ ਆ, ਠੀਕ ਆ। ਲੋਕਾਂ ਦੇ ਜੇ ਪੱਖ ਦੀ ਗੱਲ ਕਰੂ ਤਾਂ ਲੋਕ ਉਹਨੂੰ ਫੇਰ ਲਿਆਉਂਦੇ ਨੇ, ਨਹੀਂ ਲੋਕ ਉਹਦੇ ਅਗੇਂਸਟ ਹੋ ਜਾਂਦੇ ਨੇ। ਫਿਰ ਸਾਡਾ ਕਨਸਟੀਟਿਊਸ਼ਨ ਆ ਜੀ, ਕਨਸਟੀਟਿਊਸ਼ਨ 'ਚ ਪ੍ਰੋਵੀਜ਼ਨ ਦਿੱਤਾ ਗਿਆ, ਸਾਡਾ ਫੰਡਾਮੈਂਟਲ ਰਾਈਟ ਆ ਰਾਈਟ ਟੂ ਪ੍ਰੋਟੈਸਟ, ਠੀਕ ਆ। ਜੇ ਕਿਸਾਨ ਪੀਸਫੁਲੀ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਟੀਚਾ ਵੀ ਅਸੀਂ ਦਿੱਲੀ ਜਾਣਾ, ਜੰਤਰ ਮੰਤਰ ਜਾ ਕੇ ਅਸੀਂ ਸਰਕਾਰ ਦੀ ਜਿਹੜੀ ਬੋਲੀ ਸਰਕਾਰ ਉਹਦੇ ਕੰਨਾਂ 'ਚ ਆਵਾਜ਼ ਪਾਉਣੀ ਆ, ਠੀਕ ਆ, ਤਾਂ ਲੈਟ them ਗੋ। ਸੂਬੇ ਹਰਿਆਣੇ ਦੀ ਸਰਕਾਰ ਨੂੰ ਕੀ ਪ੍ਰੋਬਲਮ ਆ? ਜਸਟ because centre 'ਚ ਵੀ ਬੀਜੇਪੀ ਆ ਤੇ ਹਰਿਆਣੇ 'ਚ ਵੀ ਬੀਜੇਪੀ ਆ, ਉਹ ਤਾਂ ਇਹੀ ਜੀ ਬੈਰੀਕੇਟਿੰਗ ਕਰ ਰਹੀ ਆ। ਕੋਈ ਟਾਈਮ ਹੁੰਦਾ ਸੀ ਨਾਰੇ ਹੁੰਦੇ ਸੀ ਵੀ ਜੈ ਜਵਾਨ ਜੈ ਕਿਸਾਨ, ਅੱਜ ਪੈਰਾਮਿਲਟਰੀ ਫੋਰਸਿਸ ਖੜੀਆਂ ਨੇ, ਠੀਕ ਆ, ਜਵਾਨ ਸਾਹਮਣੇ ਆ, ਕਿਸਾਨ ਸਾਹਮਣੇ ਆ, ਉਹਨਾਂ 'ਚ ਕਿਉਂ ਕਨਫਲਿਕਟ ਹੋ ਰਿਹਾ? ਇੱਕ ਬੜੀ ਵਧੀਆ ਸੈਕੂਲਰ ਸਟੇਟ ਆਪਣੀ, ਸਾਰੇ ਧਰਮ ਦੀ ਉਰੇ ਰਿਸਪੈਕਟ ਹੁੰਦੀ ਆ, ਹਰ ਕਲਚਰ ਆ, ਤਾਂ ਉਹਨੂੰ ਪ੍ਰਫੁੱਲਤ ਹੋਣ ਦੋਵੇਂ। ਆਪਾਂ ਪੰਜਾਬ ਤਾਂ ਪਹਿਲਾਂ ਹੀ ਬਾਰਡਰ ਸਟੇਟ ਆ, ਹੁਣ ਪੰਜਾਬ ਨੂੰ ਹੀ ਤੁਸੀਂ ਅਦਰ ਸਟੇਟਸ ਨਾਲ ਬਾਰਡਰ ਬਣਾਤਾ, ਫਿਰ ਪੰਜਾਬ ਤਾਂ ਫਸ ਗਿਆ ਨਾ ਵਿੱਚ। ਕੈਸਾ ਮਾਹੌਲ ਆ, ਮਤਲਬ ਸਾਨੂੰ ਦੇਖ ਕੇ ਚੰਗਾ ਨਹੀਂ ਲੱਗਿਆ ਜੀ।
ਬਿਲਕੁਲ ਬਾਈ, ਤੁਸੀਂ ਤੁਸੀਂ ਕੀ ਕੁਝ ਨੋਟਿਸ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਜੀ, ਜਲਦ ਤੋਂ ਜਲਦ ਸਰਕਾਰ ਨੂੰ ਟੇਬਲ ਟਾਕਸ ਕਰਕੇ, ਜਿੰਨੀ ਇਹਨਾਂ ਨੇ ਬੈਰੀਕੇਟਿੰਗ, ਜਿੰਨਾ ਸਾਰਾ ਕੁਝ ਤਾਮਜਾਮ ਕੀਤਾ, ਇਹ ਤੋਂ ਵਧੀਆ ਟੇਬਲ ਟਾਕਸ ਕਰਕੇ ਫਟਾਫਟ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨੂੰ ਮੰਗ ਕੇ ਉਹਨੇ ਮੰਨਣੀਆਂ ਚਾਹੀਦੀਆਂ ਨੇ ਵੀ।
ਬਾਈ, ਬਾਰ ਕੌਂਸਲ ਦੀ ਗੱਲ ਕਰੀਏ, ਤੁਹਾਡਾ ਆਪਣਾ ਇੱਕ ਭਾਈਚਾਰਾ ਹੈਗਾ, ਆਪਸ 'ਚ ਤੁਹਾਡੀਆਂ ਮੀਟਿੰਗ ਹੋ ਰਹੀਆਂ ਨੇ ਵਕੀਲਾਂ ਦੀਆਂ? ਕਿਉਂਕਿ ਕਹਿੰਦੇ ਨਾ ਵੀ ਕਾਲਾ ਕੋਟ ਐਵੇਂ ਨਹੀਂ ਪਾਇਆ, ਕਦੀ ਪਤਾ ਲੱਗੇ ਜਿੱਥੇ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ ਜਾਂ ਪੰਜਾਬ ਨਾਲ ਧੱਕਾ ਹੋ ਰਿਹਾ ਹੈਗਾ, ਤੁਹਾਡਾ ਜਿਹੜਾ ਕਾਲਾ ਕੋਟ ਪੰਜਾਬ ਦੇ ਹੱਕ ਦੇ ਵਿੱਚ ਭੁਗਤੇ।
ਨਹੀਂ ਨਹੀਂ ਜੀ, ਦੇਖੋ ਕਾਲਾ ਕੋਟ ਐਵੇਂ ਨਹੀਂ ਪਾਇਆ, ਕਾਲਾ ਕੋਟ ਪੜ੍ਹ ਲਿਖ ਕੇ ਪਾਇਆ, ਠੀਕ ਆ, ਤੇ ਕਾਲਾ ਕੋਟ ਕਿਸਾਨਾਂ ਦੇ ਭਲੇ ਲਈ ਪਾਇਆ। ਜੇ ਠੀਕ ਆ ਕਿਸਾਨ ਆਪਦੀ ਡਿਊਟੀ ਨਿਭਾ ਰਿਹਾ, ਧਰਨਾ ਦੇ ਰਿਹਾ, ਜੇ ਗਲਤ ਵੇ ਨਾਲ ਕਿਸਾਨ ਨੂੰ ਪਰਚੇ ਦਿੱਤੇ ਜਾਣਗੇ, ਐਫ ਆਈ ਆਰ ਕੀਤੀ ਜਾਊਗੀ, ਇਨਵੋਲਵ ਕੀਤਾ ਜਾਊਗਾ, ਅਰੈਸਟ ਪਊਗੀ, ਤਾਂ ਅਸੀਂ ਇੱਕ ਸੇਵਾ ਕਰਾਂਗੇ, ਮਾਧਿਅਮ ਸੇਵਾ ਦੇ ਮਾਧਿਅਮ ਨਾਲ ਲੀਗਲੀ ਉਹਨਾਂ ਦੀ ਸੇਵਾ ਕਰਾਂਗੇ। ਕੋਈ ਲੀਗਲ ਏਡ ਦੀ ਲੋੜ ਹੋਊਗੀ ਤਾਂ ਅਨਕੰਡੀਸ਼ਨਲੀ ਅਸੀਂ ਕਿਸਾਨਾਂ ਨਾਲ ਖੜੇ ਹਾਂ।
ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਗੱਲਬਾਤ ਕੀਤੀ। ਸੋ ਵਕੀਲ ਭਾਈਚਾਰਾ ਪੰਜਾਬ ਦਾ ਵੀ ਮੌਕੇ ਤੇ ਪਹੁੰਚਿਆ ਹੈਗਾ। ਕਹਿੰਦੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਜੇ ਧੱਕੇਸ਼ਾਹੀ ਹੁੰਦੀ ਹੈ, ਗਲਤ ਪਰਚੇ ਜੇ ਦਰਜ ਕੀਤੇ ਜਾਂਦੇ ਨੇ ਤਾਂ ਫ੍ਰੀ ਦੇ ਵਿੱਚ ਉਹਨਾਂ ਦੇ ਕੇਸ ਲੜਨਗੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ। ਸ਼ੰਭੂ ਪੂਰੇ ਪੰਜਾਬ ਦੀਆਂ ਨਿਗਾਹਾਂ ਬਣੀਆਂ ਹੋਈਆਂ ਨੇ ਤੇ ਨਿਗਾਹਾਂ ਵਕੀਲਾਂ ਦੀਆਂ ਵੀ ਪਹੁੰਚ ਗਈਆਂ। ਸਾਡੇ ਨਾਲ ਵਕੀਲ ਭਾਈਚਾਰੇ ਚੋਂ ਨੇ। ਬਾਈ, ਤੁਸੀਂ ਕਾਨੂੰਨ ਦੇ ਰਾਖੇ ਹੋ, ਜਿੱਥੇ ਕਾਨੂੰਨ ਦੀਆਂ ਧੱਜੀਆਂ ਉੱਡਦੀਆਂ ਨਿਗਾਹ ਬਣਾ ਕੇ ਰੱਖਦੇ ਹੋ। ਅੰਦੋਲਨ ਦੇ ਵਿੱਚ ਹੁਣ ਤੱਕ ਜੋ ਤਸਵੀਰਾਂ ਦੇਖਿਆ ਜਾਂ ਮੌਕਾ ਦੇਖ ਕੇ ਆਏ ਹੋ, ਕਿੱਥੇ ਕਿੱਥੇ ਕਾਨੂੰਨ ਜਿਹੜਾ ਕਾਨੂੰਨ ਦੇ ਧੱਜੀਆਂ ਉੱਡੀਆਂ ਨੇ?
ਸਤਿ ਸ਼੍ਰੀ ਅਕਾਲ ਜੀ, ਮੈਂ advocate Harveer Singh Atwal, district court Patiala 'ਚ ਮੈਂ ਪ੍ਰੈਕਟਿਸ ਕਰਦਾ ਬਤੌਰ ਐਡਵੋਕੇਟ। ਦੇਖੋ ਸਰ, ਅਸੀਂ ਪਹਿਲਾਂ ਕਿਸਾਨ ਪਰਿਵਾਰਾਂ ਨੂੰ ਬਿਲੋਂਗ ਕਰਦੇ ਹਾਂ, ਬਾਅਦ 'ਚ ਅਸੀਂ ਵਕੀਲ ਹਾਂ, ਤੇ ਸਾਡਾ ਜ਼ਮੀਰ ਨਹੀਂ ਮੰਨਿਆ ਵੀ ਅਸੀਂ ਟੀਵੀਆਂ, ਫੋਟੋਜ਼ ਜਾਂ ਫੋਨ ਤੇ ਦੇਖ ਕੇ ਹਨਾ ਵੀ ਉੱਥੇ ਬੈਠ ਜਾਈਏ, ਸਾਨੂੰ ਆਉਣਾ ਪਿਆ, ਮਜਬੂਰ ਹੋਏ। ਧੱਜੀਆਂ ਦੀ ਗੱਲ ਜੇ ਡਾਈਏ ਦੇਖੀਏ ਜੀ ਤਾਂ ਧੱਜੀਆਂ ਉੜੀਆਂ ਹੋਈਆਂ ਵਾਕਈ। ਮਾਣਯੋਗ ਹਾਈ ਕੋਰਟ ਨੇ ਵੀ ਇੰਟਰਵੀਨ ਕੀਤਾ, ਉਹਨਾਂ ਨੇ ਵੀ ਜਿਹੜਾ ਰਵੱਈਆ ਖੱਟੜ ਸਰਕਾਰ ਨੇ ਅਪਣਾਇਆ ਉਹਨੂੰ ਅਨਕਨਸਟੀਟਿਊਸ਼ਨਲ ਕਿਹਾ ਗਿਆ। ਸਾਡੀ ਡੈਮੋਕ੍ਰੇਸੀ ਆ ਸਰ, ਠੀਕ ਹੈ ਜੀ, ਇੱਥੇ ਕੋਈ ਵੀ ਸਰਕਾਰ ਆਉਂਦੀ ਆ ਲੋਕਾਂ ਰਾਹੀਂ ਚੁਣੀ ਜਾਂਦੀ ਆ, ਠੀਕ ਆ। ਲੋਕਾਂ ਦੇ ਜੇ ਪੱਖ ਦੀ ਗੱਲ ਕਰੂ ਤਾਂ ਲੋਕ ਉਹਨੂੰ ਫੇਰ ਲਿਆਉਂਦੇ ਨੇ, ਨਹੀਂ ਲੋਕ ਉਹਦੇ ਅਗੇਂਸਟ ਹੋ ਜਾਂਦੇ ਨੇ। ਫਿਰ ਸਾਡਾ ਕਨਸਟੀਟਿਊਸ਼ਨ ਆ ਜੀ, ਕਨਸਟੀਟਿਊਸ਼ਨ 'ਚ ਪ੍ਰੋਵੀਜ਼ਨ ਦਿੱਤਾ ਗਿਆ, ਸਾਡਾ ਫੰਡਾਮੈਂਟਲ ਰਾਈਟ ਆ ਰਾਈਟ ਟੂ ਪ੍ਰੋਟੈਸਟ, ਠੀਕ ਆ। ਜੇ ਕਿਸਾਨ ਪੀਸਫੁਲੀ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਟੀਚਾ ਵੀ ਅਸੀਂ ਦਿੱਲੀ ਜਾਣਾ, ਜੰਤਰ ਮੰਤਰ ਜਾ ਕੇ ਅਸੀਂ ਸਰਕਾਰ ਦੀ ਜਿਹੜੀ ਬੋਲੀ ਸਰਕਾਰ ਆ ਉਹਦੇ ਕੰਨਾਂ 'ਚ ਆਵਾਜ਼ ਪਾਉਣੀ ਆ, ਠੀਕ ਆ, ਤਾਂ ਲੈਟ them ਗੋ। ਸੂਬੇ ਹਰਿਆਣੇ ਦੀ ਸਰਕਾਰ ਨੂੰ ਕੀ ਪ੍ਰੋਬਲਮ ਆ? ਜਸਟ because centre 'ਚ ਵੀ ਬੀਜੇਪੀ ਆ ਤੇ ਹਰਿਆਣੇ 'ਚ ਵੀ ਬੀਜੇਪੀ ਆ, ਉਹ ਤਾਂ ਇਹੀ ਜੀ ਬੈਰੀਕੇਟਿੰਗ ਕਰ ਰਹੀ ਆ। ਕੋਈ ਟਾਈਮ ਹੁੰਦਾ ਸੀ ਨਾਰੇ ਹੁੰਦੇ ਸੀ ਵੀ ਜੈ ਜਵਾਨ ਜੈ ਕਿਸਾਨ, ਅੱਜ ਪੈਰਾਮਿਲਟਰੀ ਫੋਰਸਿਸ ਖੜੀਆਂ ਨੇ, ਠੀਕ ਆ, ਜਵਾਨ ਸਾਹਮਣੇ ਆ, ਕਿਸਾਨ ਸਾਹਮਣੇ ਆ, ਉਹਨਾਂ 'ਚ ਕਿਉਂ ਕਨਫਲਿਕਟ ਹੋ ਰਿਹਾ? ਇੱਕ ਬੜੀ ਵਧੀਆ ਸੈਕੂਲਰ ਸਟੇਟ ਆਪਣੀ, ਸਾਰੇ ਧਰਮ ਦੀ ਉਰੇ ਰਿਸਪੈਕਟ ਹੁੰਦੀ ਆ, ਹਰ ਕਲਚਰ ਆ, ਤਾਂ ਉਹਨੂੰ ਪ੍ਰਫੁੱਲਤ ਹੋਣ ਦੋਵੇਂ। ਆਪਾਂ ਪੰਜਾਬ ਤਾਂ ਪਹਿਲਾਂ ਹੀ ਬਾਰਡਰ ਸਟੇਟ ਆ, ਹੁਣ ਪੰਜਾਬ ਨੂੰ ਹੀ ਤੁਸੀਂ ਅਦਰ ਸਟੇਟਸ ਨਾਲ ਬਾਰਡਰ ਬਣਾਤਾ, ਫਿਰ ਪੰਜਾਬ ਤਾਂ ਫਸ ਗਿਆ ਨਾ ਵਿੱਚ। ਕੈਸਾ ਮਾਹੌਲ ਆ, ਮਤਲਬ ਸਾਨੂੰ ਦੇਖ ਕੇ ਚੰਗਾ ਨਹੀਂ ਲੱਗਿਆ ਜੀ।
ਬਿਲਕੁਲ ਬਾਈ, ਤੁਸੀਂ ਤੁਸੀਂ ਕੀ ਕੁਝ ਨੋਟਿਸ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਜੀ, ਜਲਦ ਤੋਂ ਜਲਦ ਸਰਕਾਰ ਨੂੰ ਟੇਬਲ ਟਾਕਸ ਕਰਕੇ ਜਿੰਨੀ ਇਹਨਾਂ ਨੇ ਬੈਰੀਕੇਟਿੰਗ, ਜਿੰਨਾ ਸਾਰਾ ਕੁਝ ਤਾਮਜਾਮ ਕੀਤਾ, ਇਹ ਤੋਂ ਵਧੀਆ ਟੇਬਲ ਟਾਕਸ ਕਰਕੇ ਫਟਾਫਟ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨੂੰ ਮੰਗ ਕੇ ਉਹਨੇ ਮੰਨਣੀਆਂ ਚਾਹੀਦੀਆਂ ਨੇ ਵੀ।
ਬਾਈ, ਬਾਰ ਕੌਂਸਲ ਦੀ ਗੱਲ ਕਰੀਏ, ਤੁਹਾਡਾ ਆਪਣਾ ਇੱਕ ਭਾਈਚਾਰਾ ਹੈਗਾ, ਆਪਸ 'ਚ ਤੁਹਾਡੀਆਂ ਮੀਟਿੰਗ ਹੋ ਰਹੀਆਂ ਨੇ ਵਕੀਲਾਂ ਦੀਆਂ? ਕਿਉਂਕਿ ਕਹਿੰਦੇ ਨਾ ਵੀ ਕਾਲਾ ਕੋਟ ਐਵੇਂ ਨਹੀਂ ਪਾਇਆ, ਕਦੀ ਪਤਾ ਤਾਂ ਲੱਗੇ ਜਿੱਥੇ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ ਜਾਂ ਪੰਜਾਬ ਨਾਲ ਧੱਕਾ ਹੋ ਰਿਹਾ ਹੈਗਾ, ਤੁਹਾਡਾ ਜਿਹੜਾ ਕਾਲਾ ਕੋਟ ਪੰਜਾਬ ਦੇ ਹੱਕ ਦੇ ਵਿੱਚ ਭੁਗਤੇ।
ਨਹੀਂ ਨਹੀਂ ਜੀ, ਦੇਖੋ ਕਾਲਾ ਕੋਟ ਐਵੇਂ ਨਹੀਂ ਪਾਇਆ, ਕਾਲਾ ਕੋਟ ਪੜ੍ਹ ਲਿਖ ਕੇ ਪਾਇਆ, ਠੀਕ ਆ। ਤੇ ਕਾਲਾ ਕੋਟ ਕਿਸਾਨਾਂ ਦੇ ਭਲੇ ਲਈ ਪਾਇਆ। ਜੇ ਠੀਕ ਆ ਕਿਸਾਨ ਆਪਦੀ ਡਿਊਟੀ ਨਿਭਾ ਰਿਹਾ, ਧਰਨਾ ਦੇ ਰਿਹਾ, ਜੇ ਗਲਤ ਵੇ ਨਾਲ ਕਿਸਾਨ ਨੂੰ ਪਰਚੇ ਦਿੱਤੇ ਜਾਣਗੇ, ਐਫ ਆਈ ਆਰ ਕੀਤੀ ਜਾਊਗੀ, ਇਨਵੋਲਵ ਕੀਤਾ ਜਾਊਗਾ, ਅਰੈਸਟ ਪਊਗੀ, ਤਾਂ ਅਸੀਂ ਇੱਕ ਸੇਵਾ ਕਰਾਂਗੇ, ਮਾਧਿਅਮ ਸੇਵਾ ਦੇ ਮਾਧਿਅਮ ਨਾਲ ਲੀਗਲੀ ਉਹਨਾਂ ਦੀ ਸੇਵਾ ਕਰਾਂਗੇ। ਕੋਈ ਲੀਗਲ ਏਡ ਦੀ ਲੋੜ ਹੋਊਗੀ ਤਾਂ ਅਨਕੰਡੀਸ਼ਨਲੀ ਅਸੀਂ ਕਿਸਾਨਾਂ ਨਾਲ ਖੜੇ ਹਾਂ।
ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਗੱਲਬਾਤ ਕੀਤੀ। ਸੋ ਵਕੀਲ ਭਾਈਚਾਰਾ ਪੰਜਾਬ ਦਾ ਵੀ ਮੌਕੇ ਤੇ ਪਹੁੰਚਿਆ ਹੈਗਾ। ਕਹਿੰਦੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਜੇ ਧੱਕੇਸ਼ਾਹੀ ਹੁੰਦੀ ਹੈ, ਗਲਤ ਪਰਚੇ ਜੇ ਦਰਜ ਕੀਤੇ ਜਾਂਦੇ ਨੇ ਤਾਂ ਫ੍ਰੀ ਦੇ ਵਿੱਚ ਉਹਨਾਂ ਦੇ ਕੇਸ ਲੜਨਗੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।